ਸਤਿਕਾਰਯੋਗ ਸਾਥਿਆਨ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਬਾਲਮੀ ਕੀ ਹਰ ਹਰ ਬਾਲਮੀ ਕੀ ਜੈ ਭੀਮ ਜੈ ਬਾਤ ਸੋ ਸਾਥਿਓ ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਹਰ ਇੱਕ ਗਰੁੱਪ ਦੇ ਵਿੱਚ ਸਾਰਿਆਂ ਨੂੰ ਜਾਣੂ ਕਰਾਇਆ ਹਰ ਇੱਕ ਜਥੇਬੰਦੀ ਨੂੰ ਦੇ ਚੰਡੀਗੜ੍ਹ ਦੇ ਵਿੱਚ ਉਹ ਵੱਡੀ ਪੰਜਾਬ ਦੀ ਰਾਜਧਾਨੀ ਹੈ ਉੱਥੇ ਵਿਕਾਸ ਨਗਰ ਮੌਣੀ ਦੇ ਵਿੱਚ ਜਾਗਰਾਂ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਗੁਰੂ ਘਰ ਜਿਹੜਾ 1999 ਦੇ ਵਿੱਚ ਜਿਹੜਾ ਬਣਿਆ ਸੀ ਉਸ ਨੂੰ 24 ਸਾਲ ਬਾਅਦ ਇੱਕ ਬੇਦੁਕੀ ਆਰਡਰ ਆਹੀਂ ਜਿਹੜਾ ਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਵਿੱਚ ਨੋਟੀਫਿਕੇਸ਼ਨ ਵੀ ਜਿਹੜੇ ਹੋਰ ਵੀ ਜਿਹੜੇ ਗੁਰੂ ਘਰਿਆਂ ਸਾਰਿਆਂ ਦੇ ਵਿੱਚ ਲਾਏ ਗਏ ਆ। ਤਕਰੀਬਨ ਉੱਥੇ ਜਾ ਕੇ ਪਤਾ ਚੱਲਿਆ ਵੀ ਚੰਡੀਗੜ੍ਹ ਦੇ ਵਿੱਚ 450 ਤੋਂ ਉੱਪਰ ਸਥਾਨ ਹਨ। ਚਾਹੇ ਉਹ Hindu ਧਰਮ ਦੇ ਹੋਣ ਚਾਹੇ ਉਹ Sikh ਸਮਾਏ ਦੇ ਹੋਣ ਚਾਹੇ ਗੁਰੂ ਵਿਦਾਸ ਮਹਾਰਾਜ ਦੇ ਨਾਮ ਤੇ ਹੋਣ ਚਾਹੇ 바ਵਾ ਸਾਹਿਬ ਦੇ ਨਾਮ ਤੇ ਹੋਣ ਚਾਹੇ ਭਗਵਾਨ ਵਾਲੀ ਮਹਾਰਾਜ ਦੇ ਨਾਮ ਤੇ ਹੋਣ 452 ਉੱਪਰ ਜਿਹੜੇ ਆ ਉੱਥੇ ਅਸਥਾਨ ਬਣੇ ਆ ਉਹਨਾਂ ਦੇ ਵਿੱਚੋਂ 106 ਅਸਥਾਨਾਂ ਦੀ ਜਿਹੜੀ ਲਿਸਟ ਆ ਉਹ ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜੀ ਲਾਈ ਗਈ ਅਤੇ ਫਰਨੀਚਰ ਮਾਰਕਟ ਜਿਹੜੀ ਉੱਥੇ ਪੈਂਦੀ ਹੈ ਰਣੀਗੜ੍ਹ ਦੇ ਵਿੱਚ ਉਹਨੂੰ ਟੋਣ ਦੀ ਆਰਡਰ ਸੀਗੇ ਉਹਦੇ ਵਿੱਚ ਜਿਹੜੇ ਨਾਮ ਲਿਖੇ ਆ ਹੋਰ ਵੀ ਜਿਹੜੇ ਅਸਥਾਨਾਂ ਦੇ ਨਾਮ ਲਿਖੇ ਆ ਇਸ ਦੇ ਨਾਲ 106 ਦੇ ਵਿੱਚੋਂ ਇੱਕ ਕੋਈ ਗੁਰੂ ਘਰ ਹੈ ਜਿਹੜਾ ਜੀਰੂ ਵਿਦਾਸਵਾਲਾ ਦਾ ਇੱਕੋ ਗੁਰੂ ਘਰ ਜਿਹੜਾ ਵਿਕਾਸਨਗਰ ਦੇ ਵਿੱਚ ਹੈ ਉਹਦਾ ਨਾਮ ਜਿਹੜਾ ਹੈ ਉਹ ਰੀਸ ਵਿੱਚ ਚਾਣ ਕੀਤਾ ਗਿਆ ਅਤੇ ਉਹਦੇ ਨਾਲ ਇਹ ਸੱਤ ਜਿਹੜੇ ਆ ਭਗਵਾਨ ਵਾਲੀਮਾਲਾ ਦੇ ਮੰਦਰ ਜਿਹੜੇ ਆ ਉਹ ਲਿਸਟ ਦੇ ਵਿੱਚ ਸੱਤਾਂ ਦੇ ਜਿਹੜੇ ਨਾਮ ਲਿਖੇ ਗਏ ਸੀ ਇਹਨਾਂ ਨੂੰ ਮੰਦੇ ਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਉੱਥੇ ਜਾ ਕੇ ਇੱਕ ਉਸ ਪਿੰਡ ਦੀ ਕਮੇਟੀ ਜਿਹੜੀ ਆ ਉਹਨੂੰ ਇਕੱਠੇ ਕਰਕੇ ਇੱਕ ਵੀਡੀਓ ਪਾਈ ਸੀ ਜਿਸ ਵਿੱਚ 30 ਤਰੀਕ ਨੂੰ ਜੂਨ ਨੂੰ ਜਿਹੜਾ ਆ ਸਮਾ 12 ਵਜੇ ਤਾਂ ਰੱਖਿਆ ਵੀ ਕਈਆਂ ਸਾਥੀ ਨੇ ਦੂਰੋਂ ਜਿਲ੍ਹਿਆਂ ਦੇ ਵਿੱਚੋਂ ਵੀ ਆਉਣਾ ਸੋ ਪੂਰੇ 12 ਵਜੇ ਜਿਹੜੀ ਮੀਟਿੰਗ ਆ ਉੱਥੇ ਜਿਹੜਾ ਆ ਵਿਕਾਸ ਨਗਰ ਗੁਰੂ ਘਰ ਦੇ ਵਿੱਚ ਸ਼ੁਰੂ ਕੀਤੀ ਜਾਊਗੀ ਮੈਂ ਸਾਰਿਆਂ ਨੂੰ ਬੀਡ ਕਰਦਾ ਵੀ ਆਪਾਂ ਸਾਰੇ ਇਕੱਠੇ ਹੋਈਏ ਜਿਹੜੇ ਲੋਕ ਸਾਡੇ ਸ਼ਹਿਰਪੜ ਤੋਂ ਕਪੂਰਥਲੇ ਤੋਂ ਨਵੇਂ ਚੜ੍ਹ ਤੋਂ ਇਧਰ ਵਾਲੇ ਵਾਲੇ ਆ ਉਹ ਇਧਰੋਂ ਜਿਹੜੀ ਹੋਣੀ ਆ ਉਹ ਆਪਾਂ ਚੱਕ ਕੇ ਗੁਰੂ ਘਰ ਸਾਡਾ ਫਗਵਾੜਾ ਰੋਡ ਦੇ ਉੱਪਰ ਕੀ 8 ਵਜੇ 8:30 ਵਜੇ ਤੱਕ ਆਪਾਂ ਚੱਲ ਪਾਣਾ ਉਕੇ ਜੇ ਆਪਾਂ ਜਲਦੀ ਚੱਲਾਂਗੇ ਸਾਰੇ ਸਾਥੀ ਇੱਥੇ ਪਹੁੰਚਣ ਸੋ ਜੇਕਰ ਸਾਥੀ ਜਿਹੜੇ ਆ ਇਧਰੋਂ ਨਹੀਂ ਆਉਣਾ ਚਾਹੁੰਦੇ ਤਾਂ ਸਿੱਧੇ ਜਿਹੜੇ ਆ ਮੁਹੱਲੀ ਜਿਹੜਾ ਆ ਬੇਕਾ ਚੌਂਕ ਹੈ ਜਿਹੜਾ ਮੁਹੱਲੀ ਉਰੇ ਨਾਲ ਅੱਧਾ ਕਿਲੋਮੀਟਰ ਕਿਲੋਮੀਟਰ ਤੇ ਦਾਣਾ ਮੰਡੀ ਆ ਸੋ ਸਾਰੇ ਸਾਥੀ ਉੱਥੇ ਪਹੁੰਚਣ ਦਾਣਾ ਮੰਡੀ ਦੇ ਵਿੱਚ ਤਾਂ ਜੋ ਉਥੋਂ ਕੱਟੇ ਹੋ ਗਿਆ ਆਪਾਂ 11 ਵਜੇ 11:30 ਵਜੇ ਚੱਲ ਕੇ 12 ਵਜੇ ਪੂਰੇ ਜਿਹੜਾ ਵਿਕਾਸ ਮੰਗਲ ਜਿਹੜੇ ਆ ਗੁਰੂ ਘਰ ਦੇ ਵਿੱਚ ਪਹੁੰਚ ਕੀਏ ਸੋ ਸਾਹਿਬ ਬੇਤੀਆ ਵੀ ਜਿਹੜੇ ਦਾ ਸਾਡੇ ਏਰੀਆ ਤੇ ਨਾਲ ਲੱਗਿਆ ਉਹ ਫਿਗਰ ਮੁਲਾਜ਼ਮਾਂ ਦਾ ਚੱਕੀ ਇੰਪਰੂਵ ਘਰ ਦੇ ਵਿੱਚ 8 ਵਜੇ ਪਹੁੰਚ ਜਾਣ ਅਤੇ ਉਸ ਤੋਂ ਬਾਅਦ ਜਿਹੜਾ ਮੁਹਾਲੀ ਦੇ ਵਿੱਚ ਬੇਲਗਾਉਂ ਦੇ ਨਾਲ ਆਾਣਾ ਮੰਡੀ ਉਹ ਲੋਕੇਸ਼ਨ ਜਿਹੜੀ ਦਿੱਤੀ ਆ ਅਸੀਂ ਲੋਕੇਸ਼ਨ ਵੀ ਸਾਰੇ ਗਰੁੱਪਾਂ ਨੂੰ ਪਾ ਦਾਂਗੇ ਉਹ ਸਾਰੇ ਇਕੱਠੇ ਹੋਣ ਤਾਂ ਜੋ ਇੱਕ ਸਾਲ ਜਿਹੜਾ ਆਪਾਂ ਸਾਰੇ ਚੱਲ ਕੇ ਗੁਰੂਗੜ੍ਹ ਜਪਹੁੰਸ ਕੀ ਉਹ ਸਾਰਿਆਂ ਨੂੰ ਹੀ ਬੀਤੀ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚਣਾ ਆ ਸੋ ਪ੍ਰਸ਼ਾਸਨ ਵੱਲੋਂ ਵੀ ਇੱਕ ਮੈਸੇਜ ਜਰੂਰ ਆਇਆ ਅੱਜ ਤੋਂ ਦੋ ਤਿੰਨ ਪਹਿਲਾਂ ਬਿਜੜਾ ਉਸ ਜ਼ਿਲ੍ਹਾ ਦੇ ਜਿੱਨੇ ਗੁਰੂ ਘਰ ਆ ਮਾਰਕੀਟ ਜਿਹੜੀ ਫਰਨੀਚਰ ਮਾਰਕੀਟ ਆ ਉਹਨੂੰ ਜਿਹੜਾ ਆ ਗਵਰਨਰ ਨੂੰ ਮਿਲ ਕੇ ਜਿਹੜਾ ਉਹ ਰੋਗ ਲਾਤੀ ਗਈ ਆ ਇਹ ਸਾਰਾ ਕੁਝ ਜਿਹੜਾ ਆ ਸਾਡੇ ਸਮੂਹੇ ਸਮਾਜ ਦੇ ਹੌਸਲੇ ਕਰਕੇ ਸਾਰੇ ਇਕੱਠ ਕਰਕੇ ਹੋਇਆ ਪਰ ਫਿਰ ਵੀ ਆਪਾਂ ਜੀ ਮੀਟਿੰਗ ਆਪਣੀ ਜਿਹੜੀ ਰੱਖੀ ਆ ਉਹਨੂੰ ਵੱਡੇ ਪੱਧਰ ਦੇ ਉੱਪਰ ਕੰਮਜਾੜ ਕਰਨਾ ਤਾਂ ਜੋ ਜਿਹੜੇ ਉੱਥੇ ਦੇ ਚੰਡੀਗੜ੍ਹ ਦੇ ਗਵਰਨਰ ਸਾਹਿਬ ਆ ਉਹਨੂੰ ਸਾਡੇ ਜਿੰਨੇ ਮਹਾਂਪੁਰਸਤਾਨ ਸਮਾਜ ਆਉਂਗੇ ਉਹਨਾਂ ਦੀ ਜਿਹੜੀ ਸਾਰਿਆਂ ਦੀ ਕਮਿਊਨਿਟੀ ਜਿਹੜੀ ਇੱਕ ਬਣਾਈ ਰੱਖੀ ਤਾ ਜੋ ਮਾਪੁਰ ਚੜੇ ਅਫਵਾਹਾਂ ਨੂੰ ਮਰ ਕੇ ਜਿਹੜਾ ਆ ਅਗਲਾ ਐਕਸ ਜਿਹੜਾ ਉਹ ਲੀਕ ਸਕਲ ਵੀ ਇਹ ਜਿਹੜੀ ਪੋਜੀਸ਼ਨ ਆ ਉਹ ਕਿਸ ਵਿਅਕਤੀ ਨੇ ਪਾਈ ਸੀ ਉਸੋ ਵਿਅਕਤੀ ਨੂੰ ਵੀ ਜਿਹੜਾ ਆ ਸਮਾਜ ਦੇ ਸਾਹਮਣੇ ਨੰਗਾ ਕਰਾਂਗੇ ਸੋ ਸਾਰਾ ਕੁ ਡਾਗਾ ਇਹ ਨਾਲ ਕੇਸ ਨੂੰ ਹੈਂਡਲ ਕਰਦੇ ਹੋਏ ਜਿਹੜਾ ਉਸ ਮੀਟਿੰਗ